ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ, ਨੇੜੇ ਇਹ ਭਦੌੜ ਦੇ ਰਹਿ ਜਾਂਦਾ ਹੈ। ਸੈਦੋਕਿਆਂ ਤੋਂ ਇੱਕ ਸੜਕ ਅਲਕੜੇ ਪਿੰਡ ਨੂੰ ਜਾਂਦੀ ਹੈ ਤੇ ਉਸ ਸੜਕ ਦੇ ਉੱਤੇ ਇਹ ਘਰ ਹੈ ਜਿੱਥੇ ਅੱਜ ਵੀਡੀਓ ਬਣਾ ਰਹੇ ਹਾਂ। ਨਾਮ ਬਾਈ ਦਾ ਖੁਸ਼ਦੀਪ ਤੇ ਅੱਜ ਫੇਰ ਪੰਜ ਗਾਵਾਂ ਵਿਕਰੀ ਵਾਲੀਆਂ ਹੈ। ਇੱਕ ਜਰਸੀ ਪਰਲੇ ਪਾਸੇ ਨਵੇਕਲੀ ਬੱਧੀ ਵੀ ਹੈ, ਤੁਹਾਨੂੰ ਬਾਅਦ ਚ ਦਿਖਾਉਣੇ ਆ। ਇਹ ਤੋਂ ਇਲਾਵਾ ਇੱਕ ਵੈੜ ਬਿਲਕੁਲ ਤਾਜੀ ਸੂਈ ਵੀ ਵੱਛੀ ਇਹਦੇ ਨਾਲ ਹੈ ਤੇ ਤਿੰਨ ਗੱਭਣ HF। ਸੋ ਆਪਾਂ ਚਾਰ ਗਾਵਾਂ ਬਾਰੇ ਜਾਣਕਾਰੀ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਜਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ, ਦੁੱਧ ਤੁਹਾਡੀ ਸਮਝ ਕੰਮ ਕਰੂਗੀ ਵੀ ਤੁਸੀਂ ਕਿੰਨਾ ਚੋ ਸਕਦੇ ਹੋ ਕਿਹੜੇ ਪਸ਼ੂ ਤੋਂ, ਰੇਟ ਵੀਡੀਓ 'ਚ ਹੋਣਗੇ। ਆਓ ਪਹਿਲੇ ਨੰਬਰ ਤੇ ਇੱਕ ਤਾਜੀ ਸੂਈ ਵੱਛੀ ਵਾਲੀ ਵੈੜ ਤੋਂ ਸ਼ੁਰੂਆਤ ਕਰਦੇ ਹਾਂ।
ਬੱਚੀ ਠਾ ਇਹਦੀ।
ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਚਾਰ ਨਗ ਅੱਜ ਆਪਣੇ ਕੋਲ HF ਦੇ ਤੇ ਇੱਕ ਜਰਸੀ ਹੈ।
ਹਾਂਜੀ ਬਾਈ।
ਜਿਹੜੀ ਸੂਈ ਵੀ ਹੈ ਵੈੜ, ਕਿੰਨਵਾਂ ਸੂਆ?
ਛਿੱਕਲੀ ਲਾ। ਇਹ ਜਗਜੀਤ ਵੀਰੇ ਪਹਿਲਾ ਸੂਆ ਜੀ, ਦੋ ਦੰਦ ਵੱਛੀ ਆ, ਉਰਾਂ ਕਰ ਇਹਦੀ ਵੱਛੀ।
ਠੀਕ ਹੈ।
ਤੇ ਇਹ ਜੀ ਆਪਣੇ ਕੋਲੇ ਡਿਟੇਲ ਇਹਦੀ ਮੰਨ ਕੇ ਚੱਲੋ ਬੰਦਿਆਂ ਨੇ ਸਾਰੀ ਦਿੱਤੀ ਆ, ਵੌਇਸ ਨੋਟ ਆ ਸਾਰੀ ਵਹਿੜਾਂ ਦੇ ਡਿਟੇਲ ਦੇ, ਉਹ ਜਿਹੜੇ ਵੀ ਭਰਾ ਨੂੰ ਚਾਹੀਦੇ ਹੋਏ ਮਿਲ ਜਾਣਗੇ।
ਠੀਕ ਹੈ। ਠੀਕ ਹੈ।
ABS ਦੇ ਹਲਕ ਦੀ ਵੱਛੀ ਦਿੱਤੀ ਹੈ, ਬੰਬੈਰੋ ਦੀ ਇਹ ਵਹਿੜ ਆ ਜੀ ਖੁਦ। ਤੇ ਇਹ ਸੂਬਾ ਹੀ ਮੰਨ ਕੇ ਚੱਲੋ ਰਾਤ ਉਹਨਾਂ ਦੇ ਮਾਲਕਾਂ ਦੇ ਘਰੇ ਸੂਪੀ, ਉੱਥੇ ਜੇਰ ਜੂਰ ਪੈ ਗਈ, ਮਿਲਕਿੰਗ ਹੋ ਕੇ ਆਪਣੇ ਕੋਲ ਆਈ ਹੈ ਇਹ। ਹਾਂਜੀ, ਤੇ ਤੋਰ ਪੁੱਤ, ਦੋ ਦੰਦ ਆ ਜੀ।
ਡਿਮਾਂਡ ਕੀ ਰਹਿਣੀ ਇਹਦੀ ਖੁਸ਼ਦੀਪ?
ਡਿਮਾਂਡ ਜਗਜੀਤ ਵੀਰੇ, ਬਈ ਆਪਣੇ ਭਰਾ ਕਹਿੰਦੇ ਹੁੰਦੇ ਵੀਡੀਓ 'ਚ ਮੁੱਲ ਕਰਿਆ ਕਰੋ ਹਨਾ, ਬਈ ਇਹ ਗੱਲ 'ਚ ਆਪਾਂ ਵੀ ਕਨਫਿਊਜ਼ ਹੋ ਜਾਂਦੇ ਆ। ਬਈ ਆਪਾਂ ਹੁਣ ਮੰਨ ਕੇ ਚੱਲੋ ਇੱਕ ਤਾਂ ਹੁੰਦਾ ਮੁੱਲ ਜਗਜੀਤ ਵੀਰੇ ਜਿਹੜਾ ਆਪਾਂ ਊਂ ਮੰਗ ਲੈਣਾ ਵੀ ਆਪਾਂ ਮੁੱਲ ਮੰਗ ਲਿਆ, ਆਪਾਂ ਮੁੱਲ ਮੰਗ ਕੇ ਸੌਦੇ ਕਰਨੇ। ਇੱਕ ਵੀਡੀਓ 'ਚ ਹੁੰਦਾ ਵੀ ਆਪਾਂ ਵੀ ਵੀਡੀਓ ਦੇ ਮਾਧਿਅਮ ਰਾਹੀਂ ਇੱਕ ਆਪਾਂ ਸੁਨੇਹਾ ਦੇਣਾ, ਮੈਸੇਜ ਦੇਣਾ ਵੀ ਆਪਣੇ ਕੋਲੇ ਐਨੀਮਲ ਖੜੇ ਆ। ਤੇ ਕਿਉਂਕਿ ਆਪਾਂ ਵੀ ਬਾਈ ਹੁਣ ਮੰਨ ਲਓ ਵੀ ਫਾਰਮਾਂ ਚੋਂ ਗਾਈਆਂ ਪਰਚੇਜ ਕਰੀਆਂ, ਅੱਗੇ ਮਾਲਕਾਂ ਨੇ ਵੀ ਵੀਡੀਓ ਦੇਖੀ ਆ, ਨਜਾਇਜ਼ ਮੁੱਲ ਤਾਂ ਮੰਗਿਆ ਨਹੀਂ ਜਾਂਦਾ। ਫੇਰ ਭਰਾ ਕਹਿ ਜਾਂਦੇ ਆ ਵੀ ਇੰਨੇ ਕੁ ਪੈਸੇ ਤੁਸੀਂ ਮੰਗੇ ਸੀ, ਇਹ ਚੋਂ ਕੋਈ ਜ਼ਿਆਦਾ ਘਾਟ ਵਾਧ ਨਹੀਂ ਕਰਦੇ। ਰੇਟ ਆਪਾਂ ਕਰਾਂਗੇ ਬਾਈ ਜੈਨੂਅਨ, ਜੇ ਜਿੰਨੇ ਜਿੰਨੇ ਕੁ ਪੈਸੇ ਲੈਣੇ ਆ, ਕੋਈ ਬਾਹਲਾ ਵੱਡਾ ਡਿਫਰੈਂਸ ਨਹੀਂ ਹੋਣਾ ਵੀ ਜੇ ਕੋਈ ਅਗਲਾ ਕਹੂ ਵੀ 20 20 30 30 40 40 ਹਜ਼ਾਰ ਵਾਲੇ ਪਾੜੇ ਹੋਣਗੇ, ਓਡੇ ਫਰਕ ਵਾਲੇ ਆਪਾਂ ਮੁੱਲ ਨਹੀਂ ਕਰਨੇ ਜੀ।
ਬੰਦ ਬਈ। ਅੱਛਾ,
ਕਿਉਂਕਿ ਆਪਾਂ ਵੀ ਕੀਮਤ ਲਾ ਕੇ ਲੈ ਕੇ ਆਂਦੀਆਂ, ਗਾਂਹ ਮੰਨ ਕੇ ਚੱਲੋ ਜਿੱਥੋਂ ਵਹਿੜਾਂ ਆਈਆਂ ਸਭ ਫਾਰਮਰਾਂ ਨੇ ਦੇਖਣੀਆਂ, ਅਗਲੇ ਤੋਂ ਗਾਂਹ ਨੂੰ ਵੀ ਚੀਜ਼ ਲੈਣੀ ਹੁੰਦੀ ਹੈ ਜੀ। ਇਹ ਆਪਾਂ ਵਹਿੜ ਜਿਹੜਾ ਇਹਦਾ ਲੈਣ ਦੇਣ ਵਾਲਾ ਮੁੱਲ ਆ ਜੀ 1,80,000 ਰੁਪਏ ਦੀ ਵੱਛੀ ਦੇ ਦਾਂਗੇ। ਬਾਕੀ ਤੁਸੀਂ ਕੋਈ ਆਪਾਂ ਇਹਦੀ ਬਾਹਲੀ ਸਿਫਤ ਨਹੀਂ ਕਰਦੇ, ਹਰੇਕ ਚੀਜ਼ ਹਾਈਟ ਇੱਥੋਂ ਜੱਜ ਕਰਾ ਦਿਓ, ਮੇਰੇ ਮੋਢੇ ਜਿੱਡੀ ਵੱਛੀ ਆ। ਕੱਲਾ ਕੱਲਾ ਕਰੈਕਟਰ ਸਾਈਡ ਪੋਜ਼ ਦੇਖ ਲਓ ਜੀ, VCS, body weight, ਪਸਲੀ ਪੁਸਲੀ ਤੇ ਬਾਕੀ ਨਾਲ ਬੱਚਾ ਲਾਜਵਾਬ ਹੈਗਾ ਹੀ ਆ। 20,000 ਰੁਪਏ ਦੀ ਆਪਣੀ ਆਫਰ ਆ, ਜੇ ਕਿਸੇ ਭਰਾ ਦਾ ਮਨ ਹੋਵੇ ਛੱਡਣ ਦਾ, ਆਪਾਂ ਨੂੰ ਛੱਡ ਸਕਦਾ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਪਹਿਲਣ ਵੈੜ ਹੈ, ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ। ਵੱਛੀ ਨਾਲ ਚੰਗੀ ਹੈ, ਗਾਂ ਆਪ ਵੀ ਚੰਗੀ ਹੈ, ਬਾਕੀ ਰੇਟ ਦੱਸਤਾ ਹੈ, ਜੱਚਦੀ ਹੈ ਇਸ ਰੇਟ ਤੇ।
ਬਾਕੀ ਜੀ ਅਡਰ ਦੀ ਫਿਟਿੰਗ ਦੇਖੋ, ਇੱਕ ਵੀ ਭਲ ਨਹੀਂ ਅੱਜ ਦੇ ਟਾਈਮ 'ਚ ਵੱਛੀ ਦੇ ਅਡਰ 'ਚ ਭੋਰਾ ਵੀ।
ਸਹੀ ਹੈ।
ਹਾਂਜੀ।
ਇਹ ਤੋਂ ਅੱਗੇ ਜਿਹੜੀ ਗਾਂ।
ਪੁੱਤ ਖੋਲੀਂ। ਇਹ ਜੀ ਦੂਜਾ ਸੂਆ ਵੈੜ ਆ, 6 ਦੰਦ ਆ। ਤੇ ਜਾਣੀ ਆਪਾਂ ਨੂੰ ਤਾਂ ਮਾਲਕਾਂ ਨੇ ਇਹਦਾ ਪਹਿਲਾਂ ਦਾ ਜ਼ਿਆਦਾ ਰਿਕਾਰਡ ਦੱਸਿਆ ਬਈ 53 ਕਿਲੋ ਤੋਂ ਪਲੱਸ ਦੁੱਧ ਦਿੱਤਾ ਇਹਦਾ ਪੀਕ ਦਾ ਜੀ ਜਿਹੜਾ। ਬਾਕੀ ਜਿਹੜਾ ਡੇਅਰੀ ਫਾਰਮ ਆ ਜਿੱਥੋਂ ਆਈ ਆ, ਖੜਾਈਂ ਪੁੱਤ ਓਏ, ਉਹਦਾ ਨਾਂ ਟੈਗ ਦੇ ਵਿੱਚ ਹੀ ਲਿਖਿਆ ਵਾ ਜੀ।
ਠੀਕ ਹੈ।
ਆਪਾਂ ਇੱਕ ਟੈਗ ਰੱਖ ਲਿਆ ਸੀ, ਬਾਕੀ ਦੋ ਦੋ ਸਾਰੀਆਂ ਦੇ ਟੈਗਾਂ ਦੀਆਂ ਗਲੀਆਂ ਵਹਿੜਾਂ ਦੇ ਕੰਨਾਂ ਚ ਉਵੇਂ ਉਹਨਾਂ ਨੇ ਵੱਢਤੇ ਸੀ, ਇੱਕ ਆਪਾਂ ਸਪੈਸ਼ਲੀ ਕਹਿ ਕੇ ਰਖਵਾਇਆ। ਆਪਾਂ ਪਹਿਲਾਂ ਵੀ ਬੋਲਿਆ, ਪਹਿਲੀ ਵੱਛੀ ਵੇਰੀ ਵੀ ਵੌਇਸ ਨੋਟ ਰਿਕਾਰਡ ਕੱਲੀ ਕੱਲੀ ਵਹਿੜ ਦਾ ਮਾਲਕਾਂ ਦਾ ਆਪਾਂ ਨੂੰ ਭੇਜਿਆ ਵਾ। ਉਹਨਾਂ ਨੇ ਇਹ ਗੱਲ ਕਹਿ ਕੇ ਦਿੱਤੀ ਹੈ ਵਹਿੜ ਵੀ ਬਾਈ ਜੇ 50 ਕਿਲੋ ਤੋਂ ਵਹਿੜ ਅੰਦਰ ਰਹਿ ਗਈ, ਆਪਣੇ ਕੋਲੇ ਵਹਿੜ ਭੇਜ ਦਿਓ। ਗਾਂ ਜੀ ਕਰਮ ਤੇ ਬੰਦੇ ਦੀ ਸਾਂਭ ਆ, ਜੇ ਇਹ ਜੇ ਕੋਲੇ ਜਾਣੀ ਆ। ਖੜਾ ਪੁੱਤ ਕਿਸੇ ਢੰਗ ਜੇ ਨਾਲ ਤੋਰ। ਤੇ ਫਿਲਹਾਲ ਦੀ ਘੜੀ ਬਰੀਡ ਵਾਈਜ਼ ਤੇ ਮੰਨ ਕੇ ਚੱਲੋ ਪੈਰਾਂ ਪੂਰਾਂ ਦੀ ਸ਼ੁੱਧ, ਉਧਰ ਨੂੰ ਲੈ ਜਾ ਟਰੈਕਟਰ ਕੰਨੀ ਨੂੰ। ਅਗਾੜੀ ਪਿਛਾੜੀ ਕਮੀ ਕੋਈ ਨਹੀਂ, 7 ਦਿਨ ਇਹਦੇ ਪੈਂਡਿੰਗ ਆ ਵਹਿੜ ਦੇ ਜੀ, ਦਿਨ ਪੂਰੇ ਹੋਣ ਚ।
ਠੀਕ ਹੈ।
ਹਾਂਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਜਗਜੀਤ ਵੀਰੇ ਇਹ ਵਹਿੜ ਦੇ ਦਾਂਗੇ ਆਪਾਂ 2,35,000 ਰੁਪਏ ਦੀ। 50 ਕਿਲੋ ਦੀ ਤਸੱਲੀ ਤੇ ਜਿਹੜਾ ਮਰਜ਼ੀ ਬੰਦਾ ਇੱਥੇ ਖੜੀ ਤੇ ਹੁਣ ਕੈਮਰਾ ਮਾਰੋ ਚਾਰ ਚੁਫੇਰੇ, ਜਿਹੜਾ ਭਰਾ ਮਰਜ਼ੀ ਲੈ ਜੇ। ਸਾਈਡ ਪੋਜ, ਪਸਲੀ ਪੁਸਲੀ, ਹਰੇਕ ਚੀਜ਼ A1, ਇੱਕ ਨੰਬਰ ਆ ਜੀ। ਸਾਰੇ ਪਾਸਿਓਂ, ਕਿਸੇ ਪਾਸਿਓਂ ਕਰਮਾਂ ਵਾਲੀ ਖੁੰਝੀ ਨਹੀਂ। ਫਾੜੀ ਵਾਲਾ ਫਿਟਿੰਗ ਵਾਲਾ ਲੇਵਾ ਲੱਗਿਆ, ਦੇਖੋ ਕਿੰਨਾ ਚੌੜਾ ਉੱਪਰੋਂ ਸਟਾਰਟ ਆ। ਇੱਕ ਨੰਬਰ ਵਹਿੜ ਆ, ਚਾਰੇ ਪਾਸੇ ਵੇਨਸ ਬਹੁਤ ਸੋਹਣੀਆਂ।
ਲੈ ਚੱਲੀਂ ਖੁਰਲੀ ਤੇ।
ਚੱਲ ਪੁੱਤ, ਹੈ ਤਾਂ ਮੰਨ ਕੇ ਚੱਲੋ ਵੀ ਇਹਨਾਂ ਨੂੰ ਪੱਠੇ ਵੀ ਹੁਣ ਪਾਏ ਆ ਘਰੇ, ਕੰਮ ਜਿਹਾ ਚੱਲੀ ਜਾਂਦਾ ਕਰਕੇ ਖੁਰਲੀਆਂ ਖਰਲੀਆਂ ਫ੍ਰੀ ਨਹੀਂ।
ਇਹਦੇ ਨਾਲ ਖੜੀ ਕਰ।
ਇਹ ਜਗਜੀਤ ਵੀਰੇ ਕਹਿਣ ਨੂੰ ਚਾਹੇ ਆਪਾਂ ਪਹਿਲਣ ਕਹਿ ਦਈਏ, ਦੰਦਾਂ 'ਚ ਚੌਗੀ ਆ, ਪਰ ਸੂਆ ਦੂਜਾ ਜੀ। ਤੇ ਤੋਰੀਂ ਪੁੱਤ ਓਏ, ਦਿਨ ਇਹਦੇ 7 ਪੈਂਡਿੰਗ ਆ ਜੀ ਵਹਿੜ ਦੇ। ਤੇ ਰਿਕਾਰਡ ਇਹਦਾ ਵੀ ਸਾਰਾ A to Z ਮਿਲੂਗਾ। ਹਜੇ ਖੜਾਈ ਹੋਈ ਮਾੜੀ। ਅਡਰ ਉਡਰ ਦੇਖੋ ਜੀ, ਪੂਰਾ ਪੋਲਾ ਪਿਆ, ਬਹੁਤ ਸੋਹਣੀ ਤਿਆਰ ਹੋਣਾ, ਫਿਟਿੰਗ ਵਾਲਾ ਅਡਰ। ਤੇ ਅੱਜ ਹੁਣ ਥੋੜੀ ਜੀ ਭਲ ਪਾ ਗਈ ਕਰਕੇ ਆ, ਨਹੀਂ ਤਾਂ ਇਹਦੇ ਵੇਨਸ ਆ ਮਗਰ ਤੱਕ ਤੇ ਸਾਈਡਾਂ ਤੇ ਵੀ। ਤੋਰ ਪੁੱਤ, ਬਹੁਤ ਸੋਹਣੀਆਂ ਵੱਛੀ ਦੇ ਨਾ, ਅਲੱਗ-ਅਲੱਗ ਹੀ ਦਿਖ ਰਹੀਆਂ ਜਿਵੇਂ ਇੱਧਰ ਵੀ ਆ। ਦੇਖੋ ਚਾਰੇ ਥਣ।
ਖੁਸ਼ਦੀਪ, ਇਹਦਾ ਰੇਟ ਕੀ ਰਹਿਣਾ?
ਇਹ ਜਗਜੀਤ ਵੀਰੇ ਵਹਿੜ ਆਪਾਂ ਦੇ ਦਾਂਗੇ ਜੀ 1,65,000 ਰੁਪਏ ਦੀ। ਪੁੱਤ ਮਾੜੀ ਸਿੱਧੀ ਤੋਰਿਆ ਕਰ, ਉੱਚੇ ਨੀਵੇਂ ਚ ਨਾ ਬਾਹਲੀ ਲਿਆ ਕਰ। ਤੇ ਚਾਰੇ ਥਣ ਇਕੁਅਲ ਗੈਪ ਤੇ ਆ, ਅਗਾੜੀ ਅਗੂੜੀ ਚ ਬੜਾ ਡਿਫਰੈਂਸ ਆ ਵੱਛੀ ਦੇ, ਸਟਰੇਟਨੈਸ ਫਲੈਟ ਸਰੀਰ ਦੀ ਆ।
ਵੱਡੀ ਹਾਈਟ ਦੀ ਆ, ਪੈਰਾਂ ਪੂਰਾਂ ਦੀ ਸੁੱਧ, ਬਾਡੀ weight, BCS। ਬਾਕੀ ਬਰੀਡ ਵਾਈਜ਼ ਅੱਜ ਦਾ ਜਿਹੜਾ ਲੋਟ ਆਪਣੇ ਕੋਲੇ HF ਦਾ, ਕੋਈ ਕੰਪਰੋਮਾਈਜ਼ ਨਹੀਂ। ਹਾਈਟ ਦੇਖ ਲਓ, ਇੱਥੋਂ ਜੱਜ ਕਰ ਲਓ ਜੀ ਵੀ ਕਿੰਨੀ ਕੁ ਹਾਈਟ ਆ ਵੈੜ ਦੀ। ਕੱਲੀ ਕੱਲੀ ਵੈੜ ਦੇ ਨਾਲ ਆਪਾਂ ਖੜ ਕੇ ਦਿਖਾਈ ਜਾਂਦੇ ਆ। ਦੇਖ ਲਓ ਚਾਰੇ ਥਣਾਂ ਦਾ ਸਾਈਜ਼, ਅਗਾੜੀ ਦਾ ਅਗਾੜੀ ਦਾ, ਪਿਛਾੜੀ ਦਾ ਪਿਛਾੜੀ ਦਾ, ਬਹੁਤ ਸੋਹਣਾ ਸਾਈਜ਼ ਲੱਗਿਆ। ਤੇ ਚੜਾਈ ਚੜੂਈ ਅਡਰ ਦੀ ਪੂਰੀ ਸੋਹਣੀ ਆ ਵੱਛੀ ਦੀ, ਤੇ ਐਨ ਬਹੁਤ ਸੋਹਣਾ ਬਰੀਕੀ ਵਾਲੀਆਂ ਵਹਿੜਾਂ ਸਾਰੀਆਂ ਜੀ, ਚੰਗਾ ਦੁੱਧ ਪਾਉਣ ਵਾਲੀਆਂ। ਇਦਾਂ ਦੇ ਜਾਨਵਰ ਆ ਵੀ ਆਪਾਂ ਨੂੰ ਕਹਿਣ ਦੀ ਨਹੀਂ ਲੋੜ ਵੀ ਇਹ 40 ਦੇਣਗੀਆਂ, 45 ਦੇਣਗੀਆਂ, 35 ਦੇਣਗੀਆਂ। ਜਿਹੜੇ ਵੀ ਭਰਾ ਨੇ ਲੈਣੀ ਹੋਈ ਜਾਂ ਕੋਈ ਫਾਰਮ ਦੀ ਸ਼ੁਰੂਆਤ ਕਰਨੀ ਹੈ, ਘਰੇ ਰੱਖਣੀ ਆ, ਖੁਦ ਬਾ ਖੁਦ ਐਨੀਮਲ ਦੱਸਣਗੇ ਵੀ ਹਾਂ ਅਸੀਂ ਇੰਨੀ ਕੁ ਕਪੈਸਿਟੀ ਵਾਲੇ ਹੈਗੇ ਆ।
ਚੌਥੇ ਨੰਬਰ ਤੇ ਜਿਹੜੀ ਗਾਂ ਦਿਖਾਵਾਂਗੇ ਬਾਈ।
ਇਹ ਜਗਜੀਤ ਵੀਰੇ ਸੂਆ ਦੂਜਾ ਸੂਣਾ, ਦੰਦਾਂ 'ਚ 6 ਦੰਦ ਆ ਜੀ।
ਠੀਕ ਹੈ।
ਕੱਢ ਪੁੱਤ ਬਾਹਰ। ਤੇ ਇਹਦੇ ਜੀ 10 ਦਿਨ ਪੈਂਡਿੰਗ ਆ, ਬਿਲਕੁਲ ਗੂੰਦ ਹੀ ਮਾਰਦੀ ਆ, ਕੱਲ ਹੀ ਤੋਂ ਖਿੱਚੀ ਆਪਾਂ। ਬੇਂਸ ਬੂੰਸ ਦੇਖੋ ਕਿੰਨੀਆਂ ਸੁੰਦਰ ਆ ਦੋਨੇ ਸਾਈਡ ਹੀ। ਹਾਈਟ ਦੇਖੋ ਕਿੱਡੀ ਵੱਡੀ ਆ ਵੈੜ ਦੀ, ਫੁੱਲ ਵੱਡੀ ਹਾਈਟ ਦੀ। ਪਾਣੀ ਪੀਣਾ ਉਹ ਪਿਆ ਦੇ ਕੋਈ ਨਹੀਂ, ਫੁੱਲ ਵੱਡੀ ਹਾਈਟ ਦੀ ਵੈੜ ਆ। ਤੇ ਅਡਰ ਦੇਖ ਲਓ ਚਾਰ ਚੁਫੇਰੇ ਤੋਂ, ਬੇਂਸ ਬੂੰਸ ਬਹੁਤ ਐਕਸਟਰਾ ਆਰਡੀਨਰੀ ਆ, ਬੜੀ ਬਰੀਕੀ ਆ ਪਿੰਡੇ ਦੇ ਵਿੱਚ। ਹਾਈਟ ਅੱਜ ਦੇ ਲੋਟ 'ਚ ਸਾਰਿਆਂ ਨਾਲੋਂ ਵੱਡੀ ਹਾਈਟ ਦੀ, ਫੁੱਲ ਬਾਡੀ weight ਵਾਲੀ ਵੱਛੀ ਆ, ਪੈਰਾਂ ਪੂਰਾਂ ਦੀ ਪੂਰੀ ਸਾਫ ਸੁਥਰੀ ਆ।
ਇਹਦਾ ਰੇਟ ਕੀ ਰਹਿਣਾ?
ਇਹ ਜਗਜੀਤ ਵੀਰੇ ਆਪਾਂ ਵੈੜ ਦੇ ਦਾਂਗੇ ਜੀ 1,90,000 ਦੀ। ਖੜਾਈ ਪੁੱਤ ਓਏ। ਇੱਥੋਂ ਇੱਕ ਵਾਰੀ ਅਡਰ ਦੇ ਚਾਰ ਚੁਫੇਰੇ ਕੈਮਰਾ ਮਾਰ ਦਿਓ, ਫਿਰ ਭੱਜਦੀ ਆ ਜਿਆਦੇ। ਚਾਰ ਚੁਫੇਰੇ ਤੋਂ ਥਣ ਥੁਣ ਵੇਨਸ ਵੂਨਸ ਜੱਜਮੈਂਟ ਹੋ ਜਾਣਗੀਆਂ ਜੀ। ਤੇ ਬਹੁਤ ਪਿਆਰਾ ਅਡਰ ਆ। ਦੂਜਾ ਪਾਸਾ ਵੀ ਪੁੱਤ ਕਰੀ ਮਾੜਾ ਜਿਹਾ। ਬਾਕੀ ਸਾਈਡ ਪੋਜ ਵਗੈਰਾ ਵੈੜ ਦਾ ਜਿੰਨੀ ਵੀ ਕਹਿ ਦਈਏ ਉਨੀ ਲਾਜਵਾਬ ਚੀਜ਼ ਆ ਜੀ। ਜਿੱਦੇ ਤਿਆਰ ਹੋ ਗਈ ਉਹਦੇ ਮੰਨ ਕੇ ਚੱਲੋ ਵੀ ਦੱਸੂਗੀ ਚੀਜ਼ ਵੀ ਹਾਂ ਵੀ ਪਹਿਲਣਾਂ ਵੱਛੀਆਂ ਵਰਗਾ ਇਹਨੇ ਅਡਰ ਰੱਖਣਾ, ਕੰਪੈਕਟ ਫਿਕਸ ਅਡਰ ਆ, ਉੱਪਰੋਂ ਚੌੜਾ ਚੂੜਾ। ਤੇ ਹਜੇ ਤਾਂ ਮੰਨ ਕੇ ਚੱਲੋ ਵੀ ਉਤਰਨਾ ਸਟਾਰਟ ਹੀ ਹੋਈ ਆ ਵੈੜ। ਬਹੁਤ ਸੋਹਣਾ ਅਡਰ ਆ ਜੀ, ਇਕੁਅਲ ਗੈਪ ਤੇ ਆ, ਚਾਰੇ ਥਣ ਪੂਰੇ ਸਟਰੇਟ, ਕੋਈ ਟੇਢਾ ਟੂਡਾ ਨਹੀਂ ਜੀ।
ਜਿਹੜੀ ਜਰਸੀ ਹੈ?
ਜਰਸੀ ਦੇ ਜਗਜੀਤ ਵੀਰੇ ਅੱਜ 14 ਦਿਨ, ਪੂਰੇ 14 ਦਿਨ ਤਰੀਕ ਅਨੁਸਾਰ ਇਹਦੇ ਪੈਂਡਿੰਗ ਆ ਜੀ 9 ਮਹੀਨੇ ਪੂਰੇ ਹੋਣ ਚ। ਤੇ ਦੁੱਧ ਦਾ ਰਿਕਾਰਡ ਇਹਦਾ ਬਹੁਤ ਚੰਗਾ ਦੱਸਿਆ ਜੀ, 34 ਲੀਟਰ ਫਸਟ ਟਾਈਮਰ ਦਾ ਦੁੱਧ ਦਾ ਰਿਕਾਰਡ ਦੱਸਿਆ ਇਹਦਾ। ਜਿੰਨਾ ਕੁ ਆਪਦਾ ਰਿਕਾਰਡ ਆ, ਖੋਲ ਪੁੱਤ, ਉਹ ਸਾਰਾ ਹੀ ਮਿਲ ਜੂਗਾ ਜੀ। ਤੇ ਪ੍ਰੋਪਰ ਸੀਮਨ ਡਿਟੇਲ, ਬਾਇਓ ਡਾਟਾ ਇਹਦਾ ਸਾਰਾ ਵੈੜ ਦਾ ਮਿਲ ਜੂਗਾ। ਦਿਨ ਇਹਦੇ 14 ਪੈਂਡਿੰਗ ਆ।
ਠੀਕ ਹੈ।
ਤੇ ਹਾਈਟ ਆਪਾਂ ਇੱਥੇ ਖੜਾ ਕੇ ਜੱਜ ਕਰਵਾ ਦਾਂਗੇ। ਪਹਿਲਾਂ ਤੋਰ ਦੇ ਪੁੱਤ।
ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਜਗਜੀਤ ਵੀਰੇ ਤਿਆਰ ਹੋਈ ਦਾ ਜੇ ਆਪਣੇ ਖੜ ਗਈ ਉਦੋਂ ਦਾ ਡਿਫਰੈਂਸ ਰੇਟ ਹੋਊਗਾ। ਅੱਜ ਦਾ ਜਿਹੜਾ ਆਪਣਾ ਰੇਟ ਆ ਉਹ 1,40,000 ਰੁਪਏ ਦੀ ਆਪਾਂ ਇਹ ਜਰਸੀ ਹੁਣ ਦੇ ਦਾਂਗੇ। ਹਾਈਟ ਇੱਥੋਂ ਦੇਖ ਲਓ ਵੀ ਜਰਸੀਆਂ ਇਹ ਤਾਂ ਫੁੱਲ ਹੀ ਹਾਈਟ ਆ ਵੱਡੀ ਇਹਦੀ ਜੀ।
ਸੋ ਦੋਸਤੋ
ਕਿਉਂਕਿ ਬਾਡੀ weight ਬਹੁਤ ਆ, ਸੁਨੱਖੀ ਬਹੁਤ ਆ।
ਉਧਰ ਨੂੰ ਲੈ ਜੀ ਬਈ।
ਖੜਾਈ ਇੱਥੇ ਮਾੜੀ ਜੀ। ਬਾਕੀ ਅਡਰ ਦੀ ਜਿਹੜੀ ਸਟਾਰਟਿੰਗ ਸਟੂਟਿੰਗ ਆ ਨਾ ਜਗਜੀਤ ਵੀਰੇ, ਡਿਜ਼ਾਈਨ ਹਜੇ ਕੱਚੀ ਆ, ਚਲੋ ਦਿਖਾ ਨਹੀਂ ਰਹੀ ਉਹਨਾਂ, ਪਰ ਬਹੁਤ ਪਿਆਰਾ ਹੈਗਾ ਵੈੜ ਦਾ। ਇਹ ਤਾਂ ਉਤਰਨਾ ਹੀ ਸਟਾਰਟ ਹੋਈ ਆ। ਇਹ ਤਾਂ ਚਾਹੇ ਕੋਈ ਭਰਾ ਲਿਆ ਕੇ ਤਿਆਰ ਕਰ ਲੇ ਤੇ ਚੰਗੇ ਪੈਸਿਆਂ ਵਾਲੀ ਵੈੜ ਆ ਗਈ ਜਦੋਂ ਤਿਆਰ ਹੋਈ। ਚੱਲ ਪੁੱਤ ਲੈ ਚੱਲ ਉੱਥੇ।
ਸੋ ਇਹ ਦੋਸਤੋ ਪੰਜ ਗਾਵਾਂ ਅੱਜ ਵਿਕਰੀ ਵਾਲੀਆਂ ਸੀ ਤੇ ਪੰਜੇ ਹੀ ਦਿਖਾਤੀਆਂ। ਤਸੱਲੀ ਤੁਸੀਂ ਕਰਨੀ ਹੈ, ਦੁੱਧ ਤੁਹਾਡੀ ਸਮਝ ਦਾ, ਤੁਹਾਡੀ ਸੇਵਾ ਦਾ, ਢਾਂਚੇ ਸੋਹਣੇ ਆ ਗਾਵਾਂ ਦੇ, ਸਟਰਕਚਰ ਚੰਗੇ ਆ, ਬਾਕੀ ਕੋਲੋਂ ਆ ਕੇ ਤੁਸੀਂ ਇਹਨਾਂ ਨੂੰ ਪਾਸ ਕਰ ਲਿਓ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।